ਸਾਡੀ ਸੋਚਣ ਸ਼ਕਤੀ ਕਿੱਦਾਂ ਦੀ ਹੈ। ਜੇ ਚੰਗੀ ਕੁਆਲਿਟੀ ਦੀ ਮਿੱਟੀ ਹੋਊਗੀ ਤਾਂ ਚੰਗੀ ਕੁਆਲਿਟੀ ਦੀ ਪੈਦਾਵਾਰ ਆਪਾਂ ਨੂੰ ਦੇਊਗੀ। ਜ਼ਮੀਨ ਦੇ ਕਿਹੜੇ ਕਿਹੜੇ ਗੁਣ ਨੇ, ਪੀ ਐਚ ਹੈ, ਉਹਦੇ ਵਿੱਚ ਔਰਗੈਨਿਕ ਮੈਟਰ ਕਿੰਨੀ ਕੁ ਹੈ, ਉਹਦੇ ਵਿੱਚ ਤੱਤ ਹੋਲਡ ਕਰਨ ਦੀ ਕਪੈਸਿਟੀ ਕਿੰਨੀ, ਉਹ 'ਚ ਜੀਵ ਸੂਖਮ ਜੀਵਾਂ ਦੀ ਗਿਣਤੀ ਕਿੰਨੀ ਹੈ, ਉਹਦੇ ਵਿੱਚ ਖਣਿਜ ਪਦਾਰਥ ਜਿਹੜੇ ਤੱਤ ਕਿੰਨੇ ਨੇ, ਕਿੰਨੇ ਪਰਸੈਂਟੇਜ ਹੈਗੀ ਹੈ, ਇਹ 'ਤੇ ਜਿਹੜੀ ਗੁਣਵੱਤਾ ਮਿੱਟੀ ਦੀ ਨਿਰਭਰ ਕਰਦੀ ਆ। ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਸਾਡਾ ਫਸਲੀ ਝਾੜ ਹੈ ਉਹ ਮੌਸਮ 'ਤੇ ਨਿਰਭਰ ਕਰਦਾ। ਮੌਸਮ 'ਤੇ ਮੌਸਮ ਦੇ ਵਿੱਚ ਹੁੰਦਾ, ਇੱਕ ਤਾਂ ਹੁੰਦੀਆਂ ਕੁਦਰਤੀ ਆਫਤਾਵਾਂ, ਮੀਂਹ, ਗੜੇਮਾਰੀ, ਹਨੇਰੀ ਆ ਗਿਆ। ਇੱਕ ਹੁੰਦਾ ਉੱਚ ਤਾਪਮਾਨ, ਲੋ ਤਾਪਮਾਨ ਹੋਣਾ। ਮੀਂਹ, ਹਨੇਰੀ, ਗੜੇਮਾਰੀ ਨੂੰ ਛੱਡ ਕੇ, ਕਿਉਂਕਿ ਉਹ ਤਾਂ ਆਪਣੇ ਕੰਟਰੋਲ 'ਚ ਨਹੀਂ ਹੁੰਦਾ, ਉਹ 'ਚ ਤਾਂ ਫਸਲ ਆਪਣੀ ਖਰਾਬ ਹੋ ਜਾਂਦੀ ਕਈ ਵਾਰੀ। ਉਦੋਂ ਬਿਨਾਂ ਜਿਹੜਾ ਫਸਲ ਦਾ ਝਾੜ ਆ ਨਾ ਸਾਡਾ, ਉਹ ਮੌਸਮ 'ਤੇ ਨਿਰਭਰ ਨਹੀਂ ਕਰਦਾ, ਉਹ ਸਾਡੀ ਜ਼ਮੀਨ ਦੀ ਸਿਹਤ 'ਤੇ, ਅਸੀਂ ਜ਼ਮੀਨ ਦੀ ਸਿਹਤ ਨੂੰ ਕਿੰਨਾ ਕੁ ਸੁਧਾਰ ਕੀਤਾ ਅਤੇ ਮੌਸਮ ਦੇ ਅਨੁਸਾਰ ਅਤੇ ਫਸਲ ਦੇ ਵਾਧੇ ਦੀ ਅਵਸਥਾ ਦੇ ਅਨੁਸਾਰ ਸਾਡੀ ਆਪਦੀ ਸਮਝ ਮੁਤਾਬਕ ਅਸੀਂ ਫਸਲ ਦੀ ਦੇਖਭਾਲ ਕਿਵੇਂ ਕੀਤੀ, ਉਹ 'ਤੇ ਨਿਰਭਰ ਕਰਦਾ, ਉਹ 'ਤੇ ਨਿਰਭਰ ਕਰਦਾ। ਇਹ ਸਾਡੀ ਸਮਝ ਹੈ ਕਿ ਉਹ ਚੀਜ਼ ਨੂੰ ਅਸੀਂ ਸਮਝ ਵੀ ਕਿਵੇਂ ਰਹੇ ਹਾਂ। ਕਈ ਵਾਰ ਕੀ ਹੁੰਦਾ ਕਿ ਆਪਾਂ ਯੂਰੀਆ ਠੋਕੀ ਜਾਂਦੇ ਹਾਂ, ਯੂਰੀਆ ਚਾਰ ਚਾਰ ਗੱਟੇ, ਪੰਜ ਪੰਜ ਗੱਟੇ ਪਾਈ ਜਾਂਦੇ ਹਾਂ ਅਤੇ ਫਿਰ ਕਹਿ ਦਿੰਦੇ ਕਿ ਸਾਡੇ ਮੌਸਮ 'ਤੇ ਨਿਰਭਰ ਕਰਦਾ। ਨਹੀਂ, ਮੌਸਮ 'ਤੇ ਨਹੀਂ ਨਿਰਭਰ ਕਰਦਾ, ਸਾਡੀ ਦੇਖਭਾਲ 'ਤੇ।